ਮੈਂ ਹੁਣ ਕਿੱਦਾਂ ਕਰਨੀ ਆ? ਕੁੜੀ ਆਂਦੀ ਉੱਥੇ ਤੇ ਮੇਰੀ ਜ਼ਿੰਦਗੀ ਬਰਬਾਦ ਵਾ।
ਤੇ ਕੁੜੀ ਨੂੰ ਜਦੋਂ ਅਸੀਂ ਆਖਿਆ ਸੀ ਵੀ ਤੂੰ ਆ ਜਾ ਤੇ ਹੋਰ ਕਿਤੇ ਕਰ ਦਾਂਗੇ, ਹੈਂ, ਤੇ ਤੂੰ ਉਦੋਂ ਮੰਨੀ ਨਾ, ਤੇ ਹੁਣ ਕੱਟੇ ਜਿੱਦਾਂ ਵੀ ਕੱਟ ਸਕਦੀ ਆ।
ਕੱਟਣੀ ਕੁੱਟਣੀ ਕਾਹਦੀ ਆ? ਮੈਂ ਨੀ ਉਹਦੀ ਸੱਸ ਨਾਲ ਗੱਲ ਕਰਕੇ ਤੇ ਉਹਨੂੰ ਕੁੜੀ ਨੂੰ ਇੱਥੇ ਲੈ ਆਈਏ।
ਉਹ ਸੱਸ ਉਹਦੀ ਮੰਨੂਗੀ?
ਮੰਨ ਜੂਗੀ, ਮੰਨਣਾ ਨਹੀਂ, ਜਦੋਂ ਕੁੜੀ ਸਾਡੀ ਔਖੀ ਆ ਤੇ ਅਸੀਂ ਸੱਸ ਨੂੰ ਵੀ ਕੀ ਕਹਿਣਾ।
ਮੈਂ ਉਦੋਂ ਇਸੇ ਕਰਕੇ ਰੌਲੀ ਪਾਉਂਦਾ ਸੀ ਵੀ ਕੁੜੀਏ ਤੂੰ ਆ ਜਾ, ਤੇਰਾ ਕਿਤੇ ਹੋਰ ਕਿਤੇ ਕਰ ਦਾਂਗੇ। ਉਦੋਂ ਆਂਦੀ ਮੈਂ ਆਪਣਾ ਟੱਬਰ ਨਹੀਂ ਛੱਡਣਾ, ਠੀਕ ਵਾ? ਤੇ ਹੁਣ ਕੀ ਕਰੀਏ, ਹੁਣ ਲਿਆਉਂਦੇ ਅਸੀਂ ਚੰਗੇ ਲੱਗਾਂਗੇ ਇੱਥੇ?
ਚੰਗੇ ਨੂੰ ਕੀ ਆ, ਕੁੜੀਆਂ ਕਈ ਕੁਛ ਸੋਚਦੀਆਂ ਹੀ ਆ, ਤੇ ਤਾਂ ਕੀ ਆ, ਲੈ ਆਈਏ। ਔਰ ਰਸੋਈ ਹੈਗੀ ਆ, ਉਹ ਰਸੋਈ ਦੇ ਦਿੰਨੇ ਆ ਤੇ ਥੋੜਾ ਜਿਹਾ ਸੌਦਾ ਪਾ ਦਾਂਗੇ ਉਹਨੂੰ, ਫੇਰ ਕੀ ਆ? ਕੁੜੀਆਂ ਧੀਆਂ ਮਾਪਿਆਂ ਦੇ ਆਸ ਹੁੰਦੀ ਆ, ਮਾਪਿਆਂ ਦੇ ਘਰ ਆਉਂਦੀਆਂ ਹੀ ਆ। ਜੇ ਤੇ ਔਖਾ ਧੀ ਪੁੱਤ ਹੋਏ ਤੇ ਲੈ ਹੀ ਆਈਦਾ ਵਾ। ਸਾਲ ਦੋ ਸਾਲ ਕੱਢ ਦਿੰਨੇ ਆ, ਖਰੇ ਉਦੋਂ ਨੂੰ ਉਹ ਵੀ ਬਦਲ ਜਾਣ। ਹੁਣ ਹੀ ਦਵਿੰਦਰ ਨੇ ਅੱਤ ਚੁੱਕੀ ਆ।
ਗੱਲ ਪਤਾ ਕੀ ਆ, ਜਿਹੜੇ ਬੰਦੇ ਨੇ ਬਦਲਣਾ ਹੋਏ ਨਾ, ਉਹਦੀਆਂ ਆਦਤਾਂ ਦਾ ਪਤਾ ਲੱਗ ਜਾਂਦਾ ਵੀ ਇਹ ਬੰਦਾ ਸੁਧਰ ਜੂਗਾ। ਉਹ ਜਿਹੜੀ ਸਿਰ ਚੜੀ ਹੋਣੀ ਐਡੀ, ਤੇ ਮੁੜ ਕੇ ਉਹ ਉੱਥੇ ਪੈਰ ਲੱਗਣ ਦਊ ਕੁੜੀ ਦੇ? ਕਦੀ ਨਹੀਂ ਲੱਗਣ ਦਊਗੀ, ਤੈਨੂੰ ਮੈਂ ਗੱਲ ਦੱਸਾਂ।
ਉਹ ਦੀਪ ਤੇ ਉਹਨਾਂ ਦੀ ਕੰਮ ਹੀ ਸੀ, ਉਹ ਬਦਲ ਜਾਣਾ ਉਹਨੇ। ਜਦੋਂ ਉਹਨੂੰ ਸਾਰਾ ਕਰਨਾ ਪਿਆ ਨਾ ਢੰਡਾਲਕ, ਉਹਨੇ ਬਦਲਣਾ ਹੀ ਬਦਲਣਾ, ਉਹਨੇ ਦੀਪ ਨੂੰ ਖਾਣਾ ਹੀ ਖਾਣਾ ਵਾ।
ਆਹੋ, ਕੰਮ ਤੋਂ ਤਾਂ ਉਹ ਆਂਦੀ ਮੈਂ ਵਿਹਲੀ ਰਵਾਂ, ਕੰਮ ਤੋਂ ਤੇ ਠੀਕ ਹੈ ਦਵਿੰਦਰ ਦੀ ਇਹ ਤੇ ਗੱਲ ਹੈਗੀ ਆ, ਬਹਿਣਾ ਮੰਜੇ ਤੇ ਤੇ ਚੜ੍ਹ ਕੇ ਤੇ ਗੱਲਾਂ ਜ਼ਿਆਦਾ ਕਰਨੀਆਂ, ਇਹ ਤਾਂ ਹੈ ਹੀ ਆ, ਪਹਿਲਾਂ ਹੀ ਉਹਦਾ ਰੋਹ ਦੇਖਦਾ ਵਾ, ਵੇਖੀ ਵੀ ਆ।
ਆਹ ਤੇ ਬਦਲ ਜਾਣਾ ਉਹਨਾਂ, ਲੈ ਜਾਣਾ ਮੁੜ ਕੇ ਦੀਪ ਨੂੰ। ਤੂੰ ਕੱਢ ਉਹਦੇ ਕੁੜੀ ਦੇ 2 ਸਾਲ ਕੱਢ, ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ।
ਦੀਪ ਕੀ ਆਂਦੀ ਆ?
ਦੀਪ ਨੇ ਕੀ ਕਹਿਣਾ, ਉਹ ਤੇ ਆਂਦੀ ਸਿਰੋਂ ਪਾਣੀ ਲੰਘ ਗਿਆ ਵਾ ਤੇ ਮੈਂ ਤਾਂ ਆਈ ਆ। ਗਾੜੀ ਹੁਣ ਤੂੰ ਦੱਸ ਕੀ ਆਨਾ ਵਾ?
ਚੱਲ ਵੇਖ ਲਓ ਜਦ ਉਹਦੇ ਨਾਲ ਗੱਲ ਕਰਕੇ ਕੀ ਜਾਂਦੇ ਆ।
ਗੱਲ ਕਰ ਲੈਨੇ ਆ ਫਿਰ ਉਹਦੀ ਸੱਸ ਦੇ ਨਾਲ, ਸੱਸ ਨੇ ਵੀ ਕੀ ਕਹਿਣਾ ਵਾ, ਮੰਨ ਜੂਗੀ ਉਹ।
ਚੱਲ ਮੰਨ ਜੂ ਤੇ ਵੇਖ ਲਓ ਫਿਰ ਕਹਿ ਕੇ। ਦੀਪ ਨੇ ਵੀ ਤੇ ਹੁਣ ਇੱਥੇ ਹੀ ਆ ਸਮਝ ਲਾ।
ਆ ਤੇ ਦੂਜੀ ਸਿੰਮੂ ਦੀ ਬੱਸ ਇੱਥੋਂ ਜਾਂਦੀ ਆ, ਇੱਥੋਂ ਉਹਨੇ ਚੜ ਜਿਆ ਕਰਨਾ ਵਾ।
ਚੱਲ ਕੋਈ ਨਹੀਂ, ਮੈਂ ਦੀਪ ਨਾਲ ਗੱਲ ਕਰ ਲੈਣਾ ਵਾ, ਜਿੱਦਾਂ ਆਖੂਗੀ ਫਿਰ ਕਰ ਲੈਨੇ ਆ, ਕੀ ਕਰਨਾ ਹੁਣ ਫਿਰ।
ਚੱਲ ਕਰ ਲਿਓ, ਕੋਈ ਨੀ।
ਦੀਪ ਇਹ ਸੁਣਾ ਹੁਣ ਇਹ ਕਿੱਦਾਂ ਹੋਣੀ ਚਾਹੀਦੀ ਆ?
ਹੋਣੀ ਕੀ ਆ, ਜਿੱਦਾਂ ਤੁਸੀਂ ਕਹੋਗੇ ਪਾਪਾ ਜੀ ਉਦਾਂ ਹੀ ਕਰੂੰਗੀ।
ਦੀਪ ਥੋੜੀ ਆਪਣੇ ਪਾਪੇ ਵੱਲ ਨੂੰ ਹੋ ਜਾ।
ਨਹੀਂ, ਉਹ ਆਪਣੇ ਉੱਥੇ ਤਾਂ ਹੁਣ ਤੇਰੇ ਸਿਰੋਂ ਪਾਣੀ ਲੰਘ ਗਿਆ ਫਿਰ।
ਆਹ ਹੁਣ ਤੇ ਬਹੁਤ ਔਖਾ ਹੋ ਗਿਆ। ਮੈਂ ਤੇ ਬਥੇਰਾ ਝੱਟ ਲੰਘਾਉਣ ਦੀ ਕੋਸ਼ਿਸ਼ ਕੀਤੀ ਸੀ, ਮੈਂ ਤਾਂ ਆਖਿਆ ਚੱਲ ਲੰਘਦਾ ਜਾਂਦਾ ਟਾਈਮ ਤੇ ਚੱਲ ਕੁੜੀਆਂ ਪਲ ਜਾਣਗੀਆਂ, ਪਰ ਅੱਗੇ ਤੇ ਚੱਲ ਘਰ 'ਚ ਗੱਲਾਂ ਬਾਤਾਂ ਹੁੰਦੀਆਂ ਸੀ, ਹੁਣ ਤੇ ਉਹ ਇਲਜ਼ਾਮ ਹੀ ਮੇਰੇ ਤੇ ਮਾੜੇ ਚੰਗੇ ਲਾਉਣ ਲੱਗ ਪਈ, ਹੁਣ ਨਹੀਂ ਮੇਥੋਂ ਬਰਦਾਸ਼ਤ ਹੁੰਦੇ।
ਚੱਲ ਏਦਾਂ ਕਰਦੇ ਆ ਫਿਰ, 2 ਕੁ ਸਾਲ ਵੇਖ ਲੈਨੇ ਆ ਇੱਥੇ ਤੈਨੂੰ ਰੱਖ ਕੇ, ਸ਼ਾਇਦ ਸੁਧਰ ਹੀ ਜਾਵੇ।
ਵੇਖ ਲੋ ਹੁਣ ਤੁਸੀਂ, ਜਿੱਦਾਂ ਤੁਹਾਡੀ ਸਲਾਹ ਵਾ, ਮੈਂ ਤੁਹਾਡੇ ਨਾਲ ਹੀ ਆ। ਪਰ ਇਹ ਨਾ ਹੋਵੇ ਵੀ ਮੈਂ ਇੱਥੇ ਆਣ ਕੇ ਬਵਾਂ ਤੇ ਤੁਹਾਡੇ ਘਰ ਹੀ ਆਪਣੇ ਲੜਾਈ ਨਾ ਮੁੱਕੇ, ਰਾਤ ਦਿਨ ਇੱਥੇ ਲੜਾਈ ਪੈ ਜਾਇਆ ਕਰੇ।
ਚੱਲ ਉਹਨੂੰ ਪੁੱਛ ਲੈਨੇ ਆ ਭਰਜਾਈ ਤੇਰੀ ਨੂੰ ਕੀ ਹੁੰਦੀ ਆ।
ਕੋਈ ਨਹੀਂ, ਉਹਨੂੰ ਮਨਜੀਤ ਨੂੰ ਅਸੀਂ ਪੁੱਛ ਲੈਨੇ ਆ ਕਿ ਆਵਾਜ਼ ਮਾਰ ਲੈਨੀ ਮੈਂ।
ਮੰਨ ਜੂਗੀ?
ਪੁੱਛ ਲੈਨੇ ਆ, ਪੁੱਛਣ ਦਾ ਕੋਈ ਡਰ ਵਾ?
ਉੱਤੇ ਆਈ ਕੋਈ ਬੋਝ ਪਾਉਣਾ ਵਾ ਉਹਨੂੰ ਨੂੰ ਨਾ ਵੀ ਮੰਨੂਗੀ ਤੇ ਕੋਈ ਹੁਣ ਕੁਛ ਨਾ ਕੁਛ ਕਰਨਾ ਪਊਗਾ ਨਾ।
ਮਨਜੀਤ, ਮਨਜੀਤ ਉਰਾ ਆ।
ਆਈ ਮੰਮੀ।
ਆਵੇ ਆ ਗਈ ਆ, ਪੁੱਛ ਲੈਨੇ।
ਹਾਂਜੀ ਮੰਮੀ।
ਮੈਂ ਕਿਹਾ ਦੀਪ ਆਈ ਆ, ਇਹ ਕਹਿੰਦੀ ਆ ਵੀ ਉੱਥੇ ਮੈਂ ਔਖੀ ਬੜੀ ਆ, ਮੇਰਾ ਨਹੀਂ ਝੱਟ ਲੰਘਦਾ, ਤੇ ਇੱਥੇ 2 ਸਾਲ ਇਹਨੂੰ ਰੱਖ ਕੇ ਵੇਖ ਲਈਏ।
ਮੰਮੀ, ਇੱਥੇ ਤੁਹਾਨੂੰ ਪਤਾ ਰੱਖਣ ਨੂੰ ਤੇ ਰੱਖ ਹੀ ਲਈਏ, ਤੇ ਉੱਥੇ ਉਹ ਜੇ ਇਹਨੇ ਦੀਪ ਨੇ ਪੈਰ ਪੁੱਟ ਲਿਆ ਨਾ ਤੇ ਦਵਿੰਦਰ ਨੇ ਤੇ ਪੈਰ ਦੁਬਾਰਾ ਲੱਗਣ ਨਹੀਂ ਦੇਣੇ ਘਰ।
ਮੇਰੀ ਗੱਲ ਸੁਣ, ਤੇਰੇ ਤੇ ਅਸੀਂ ਕੋਈ ਬੋਝ ਨਹੀਂ ਪਾਉਂਦੇ, ਉਹਦਾ ਪਾਪਾ ਦੁੱਧ ਪਾਉਂਦਾ ਵਾ ਤੇ ਇਹਨੇ ਕੱਲੀ ਨੇ ਕੀ ਖਾ ਲੈਣਾ ਵਾ, ਤੇ ਥੋੜਾ ਸੌਦਾ ਲਿਆ ਦਿਆ ਕਰਾਂਗੇ ਇਹਨੂੰ, ਤੇ ਵੱਖਰੀ ਰਸੋਈ ਹੈਗੀ ਆ, ਉੱਥੇ ਆਪਣੀ ਪਕਾਊਗੀ ਤੇ ਖਾਊਗੀ।
ਮੰਮੀ, ਗੱਲ ਬੋਝ ਦੀ ਨਹੀਂ ਆ, ਗੱਲ ਇਹਦੇ ਘਰ ਉਜੜਨ ਦੀ ਆ, ਮੈਂ ਤਾਂ ਕਰਕੇ ਕਹਿਣ ਡਈ। ਬਾਕੀ ਮੰਮੀ, ਤੁਸੀਂ ਕਹਿਣ ਡੇ ਅੱਡ ਦੀ ਵੀ ਇਹਨੂੰ ਅੱਡ ਸੌਦਾ ਸੁੱਟ ਦਾਂਗੇ, ਤੇ ਕੱਲ ਨੂੰ ਆਪਣੇ ਘਰ ਰਿਸ਼ਤੇਦਾਰ ਵੀ ਆਉਣੇ ਆ, ਆਂਢ ਗੁਆਂਢ ਵੀ ਆਉਂਦਾ ਵਾ, ਉਹਨਾਂ ਨੇ ਕੀ ਕਹਿਣਾ ਭਲਾ ਵੀ ਇਹਨੂੰ ਅੱਡ ਸੌਦਾ ਪਾ ਕੇ ਤੇ ਅੱਡ ਕਰਕੇ ਦਿੱਤਾ ਵਾ, ਤੇ ਕਹਿਣਾ ਕਿਹਨੂੰ?
ਤੇ ਫੇਰ ਏਦਾਂ ਕਰ, ਨਾਲ ਰੱਖ ਲਾ, ਨਾਲ ਪਕਾਈ ਜਾਓ, ਇਕੱਠੀ ਰੋਟੀ ਪਕਾ ਲਿਆ ਕਰੋ ਨਨਾਣ ਭਰਜਾਈ।
ਕਹਿਣਾ ਤੇ ਮੁੜ ਕੇ ਮੰਮੀ ਉਹਨਾਂ ਨੇ ਮੈਨੂੰ ਹੀ ਨਾ ਬੁਰੀ ਵੀ ਇਹ ਖਰੇ ਭਰਜਾਈ ਨੇ ਅੱਡ ਕੀਤੀ ਆ, ਤੁਹਾਨੂੰ ਪਤਾ ਫਿਰ ਨਹੀਂ ਚੰਗਾ ਲੱਗਣਾ ਏਦਾਂ।
ਤੇ ਫਿਰ ਮੈਂ ਤੇ ਆਖਿਆ ਵੀ ਨਾਲ ਰੱਖ ਲਾ, ਇਕੱਠੀ ਪਕਾ ਲਿਆ ਕਰੋ ਰੋਟੀ, ਇਹਨੇ ਵਿਚਾਰੀ ਨੇ ਕਿੰਨਾ ਕੁ ਖਾ ਲੈਣਾ ਅੰਨ।
ਮੰਮੀ, ਹੈ ਤੇ ਚਲੋ ਏਦਾਂ ਹੀ ਆ, ਇੱਕ ਤਾਂ ਮਹਿੰਗਾਈ ਵੀ ਬੜੀ ਆ, ਕਿੱਥੋਂ ਇੰਨੇ ਖਰਚੇ ਕਰਾਂਗੇ, ਸਮਝ ਨਹੀਂ ਆਉਂਦੀ।
ਤੇ ਦਿਨ ਤੇਰੇ ਹੁਣ ਕੱਢਣੇ ਹੀ ਪੈਣੇ ਆ, ਉਹ ਕਿੱਦਾਂ ਹੋਊਗੀ ਗੱਲ?
ਉਹ ਤੇ ਗੱਲ ਹੈਗੀ ਪਾਪਾ ਜੀ, ਚਲੋ ਕੱਢਣੇ ਪੈਣੇ ਆ। ਉੱਥੇ ਜੇ ਸੌਦੇ ਦਾ ਖਰਚੇ ਵਰਚੇ ਦਾ ਸਰਦਾ ਜਾਂਦਾ ਤਾਂ ਉੱਥੇ ਥੋੜਾ ਬਹੁਤਾ ਖਰਚਾ ਵਰਚਾ ਦੇਈ ਜਾਓ।
ਕੋਈ ਗੱਲ ਨਹੀਂ ਕਿ ਨਾ ਹੋਊਗੇ ਤੇ ਇੱਥੋਂ ਨੂੰ ਦੇਈ ਜਾਊਂਗਾ ਮੈਂ ਖਰਚਾ।
ਤੇਰੇ ਤੇ ਨਹੀਂ ਅਸੀਂ ਕੋਈ ਬੋਝ ਪਾਉਂਦੇ, ਦੁੱਧ ਪਾਉਂਦਾ ਨਾ ਉਹਦਾ ਪਾਪਾ, ਤੇ ਉਹਦਾ ਲਿਆਇਆ ਕਰਾਂਗੇ ਸੌਦਾ।
ਆਪੇ ਮੈਂ ਖਰਚਾ ਚੁੱਕੂਗਾ, ਤੇਰੇ ਤੇ ਨਹੀਂ ਕੋਈ ਬੋਝ ਪੈਂਦਾ। ਤੁਸੀਂ ਰੋਟੀ ਮੈਂ ਰਲ ਕੇ ਪਕਾਈ ਜਾਓ ਤੇ ਬੋਝ ਨਹੀਂ ਮੈਂ ਤੇਰੇ ਤੇ ਕੋਈ ਵੀ ਪੈਣ ਦਿੰਦਾ।
ਨਹੀਂ, ਵੇਖ ਲਓ ਮੰਮੀ, ਮਰਜ਼ੀ ਤੇ ਤੁਸੀਂ ਆਪਣੀ ਕਰਨੀ ਆ, ਤੇ ਮੈਨੂੰ ਦੇ ਵਿੱਚ ਤੁਸੀਂ ਬੁਰੇ ਬਣਾਉਣ ਵਾਲੀ ਗੱਲ ਕਰਨ ਡੇ ਜੇ। ਤੇ ਵੇਖ ਲਓ, ਜਿੱਦਾਂ ਵੀ ਤੁਹਾਡੀ ਸਲਾਹ ਵਾ ਕਰਕੇ ਤੇ ਮੈਨੂੰ ਕੋਈ ਨਹੀਂ ਦੱਸ ਦਿਓ।
ਲੈ, ਇਹ ਚ ਬੁਰੇ ਭਲੇ ਵਾਲੀ ਕਿਹੜੀ ਗੱਲ ਵਾ? ਹੂੰ।
ਉਹ ਇਹਨੇ ਇਦਾਂ ਦੀਆਂ ਹੀ ਕਰਨੀਆਂ, ਇਹਦੀਆਂ ਬਹੁਤੀਆਂ ਨਾ ਸੁਣ ਤੂੰ।
ਵੇਖਿਆ,
ਹੁਣ ਇਹਨੂੰ ਗੁਰਦੁਆਰੇ ਭਾਲ ਦੇਣਾ ਫਿਰ।
ਮੈਂ ਇਸੇ ਗੱਲ ਤੋਂ ਤੇ ਮੈਂ ਡਰਦੀ ਹਾਂ। ਵੇਖਿਆ, ਉਹ ਗੱਲ ਹੋ ਗਈ ਆ ਅੱਜ ਹੀ ਇਦਾਂ।
ਕੋਈ ਨਹੀਂ ਹੁੰਦਾ, ਤੈਨੂੰ ਨਹੀਂ ਡਰ ਕੋਈ ਵੀ।
ਉਹ ਚੱਲ ਕੋਈ ਨਹੀਂ, 2-4 ਦਿਨ ਤੜਫੂਗੀ ਨਾ, ਕੋਈ ਨੀ ਤੜਫ ਲੈਣ ਦੇ, ਇਹਨੇ ਆਪੇ ਸੈੱਟ ਹੋ ਜਾਣਾ ਵਾ ਜਦੋਂ ਸਾਲ 2 ਸਾਲ ਤੂੰ ਇੱਥੇ ਰਹੀ।
ਠੀਕ ਹੋਇਆ ਗੱਲ, ਕੋਈ ਗੱਲ ਨਹੀਂ ਗੀ।
ਚੱਲ ਕੋਈ ਨਹੀਂ ਫਿਰ ਮੰਮੀ ਤੁਸੀਂ ਤਿਆਰ ਹੋ ਤੇ ਆਪਾਂ ਚੱਲੀਏ, ਜਾ ਕੇ ਉਹਨਾਂ ਦਾ ਵੀ ਤੇ ਵੇਖੀਏ ਵੀ ਉਹ ਕੀ ਬੋਲਦੇ ਆ, ਮੰਮੀ ਨੂੰ ਵੀ ਤੇ ਪੁੱਛਣਾ ਹੀ ਆ।
ਚੱਲ ਪੁੱਛ ਆਉਂਦੇ ਆ, ਕੋਈ ਗੱਲ ਨਹੀਂ ਹੈਂ।
ਪੁੱਛ ਆਓ, ਪੁੱਛ ਆਓ, ਠੀਕ ਆ, ਪੁੱਛਣਾ ਵੀ ਫਰਜ਼ ਵਾ।
ਉਹਨੇ ਵੀ ਤੜਫਣਾ ਵਾ, ਉਹਨੇ ਵੀ ਕਹਿਣਾ ਵਾ ਮੈਂ ਤੇਰੇ ਸਿਰ ਤੇ ਬੈਠੀ ਆ, ਮੈਨੂੰ ਕਿਹਦੇ ਸਿਰ ਤੇ ਛੱਡ ਕੇ ਚੱਲੀ ਆਂ।
ਗੱਲ ਏਦਾਂ ਵਾ, ਹੁਣ ਸਾਰੀਆਂ ਗੱਲਾਂ ਤੋਂ ਹੁਣ ਉਹਦੀ ਵੱਲ, ਤੇਰੀ ਸੱਸ ਵੱਲ ਵੇਖੀਏ ਕਿ ਤੇਰੀ ਵੱਲ ਵੇਖੀਏ ਕਿ ਆਪਣੇ ਘਰ ਵੱਲ ਵੇਖੀਏ? ਇਹ ਹੁਣ ਦਿਨ ਤਾਂ ਕਿਸੇ ਨੂੰ ਕੱਢਣੇ ਪੈਣੇ ਆ, ਚਾਹੇ ਔਖੇ ਕੱਢ ਲਈਏ ਚਾਹੇ ਸੌਖੇ ਕੱਢ ਲਈਏ, ਕੱਢਣੇ ਤਾਂ ਪੈਣੇ ਹੀ ਆ।
ਚੱਲ ਕੋਈ ਨਹੀਂ ਫਿਰ ਚੱਲਦੇ ਆ ਆਪਾਂ ਮੰਮੀ, ਕੁੜੀ ਨਿਆਣੀ ਘਰੇ ਆ।
ਜਾਓ ਹੋ ਕੇ ਆਓ ਤੁਸੀਂ।
ਚੱਲ ਚੱਲੀਏ ਫਿਰ ਹੈਂ।
ਪਾ ਲਓ ਕੱਪੜੇ। ਚੱਲ ਕੋਈ ਨਹੀਂ, ਲੋੜ ਤੇ ਮੈਨੂੰ ਆ। ਇੱਕ ਵਾਰੀ ਮੈਂ ਭਾਬੀ ਨਾਲ ਆਪ ਪਿਆਰ ਨਾਲ ਗੱਲ ਕਰਦੀ ਆ, ਸਮਝਾ ਕੇ ਵੇਹਨੀ ਆ ਵੀ ਭਾਬੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੇ, ਏਦਾਂ ਮੇਰਾ ਕਿਵੇਂ ਲੰਘੂ ਟਾਈਮ ਆ, ਇਹਨਾਂ ਨੂੰ ਨਾ ਹੀ ਬੁਰੇ ਬਣਾਵਾਂ। ਭਾਬੀ ਕੀ ਕਰਨ ਲੱਗੇ, ਮੇਰੀ ਗੱਲ ਸੁਣੋ।
ਕੁਛ ਨੀ, ਭਾਂਡੇ ਸਾਫ਼ ਕਰਨ ਲੱਗੀ ਸੀ ਦੋ ਕੁ।
ਮੈਂ ਸੋਚਣ ਡਈ ਹਾਂ ਤੁਸੀਂ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੇਰਾ ਵੀ ਨਹੀਂ ਭਾਬੀ ਜੀ ਕਰਦਾ ਵੀ ਮੈਂ ਇੱਥੇ ਆਣ ਕੇ ਬਵਾਂ, ਪਰ ਤੁਹਾਨੂੰ ਵੀ ਪਤਾ ਵਾ ਘਰ ਦੇ ਹਾਲਾਤ ਹੀ ਇਦਾਂ ਦੇ ਹੋ ਗਏ ਆ। ਤੁਸੀਂ ਤੇ ਘੜੀ ਕੁ ਗਏ ਜੇ ਤੇ ਇੰਨਾ ਕੁਛ ਦਵਿੰਦਰ ਨੇ ਕਹਿ ਤਾ, ਤੇ ਮੈਂ ਤੇ ਚੱਤੇ ਪੈਰ ਸੁਣਦੀ ਆ। ਮੈਂ ਵੀ ਮਜਬੂਰ ਹੋ ਗਈ ਆ, ਤਾਂ ਕਰਕੇ ਮੈਂ ਇਹ ਫੈਸਲਾ ਲਿਆ ਵਾ, ਨਹੀਂ ਤੇ ਮੈਂ ਅੱਗੇ ਨਹੀਂ ਇੰਨੇ ਚਿਰ ਦੀ ਇੱਥੇ ਆਣ ਕੇ ਬਹਿ ਗਈ।
ਨਹੀਂ ਦੀਪ, ਗੱਲ ਉਹ ਨਹੀਂ ਹੈਗੀ। ਹੁਣ ਮੰਮੀ ਉਹਨਾਂ ਨੇ ਵੀ ਵੇਖ ਲਾ ਝੱਟ ਹੀ ਫੈਸਲਾ ਲੈ ਲੈਣਾ ਕਿ ਦੀਪ ਨੂੰ ਆਪਾਂ ਇੱਥੇ ਲੈ ਆਉਂਦੇ ਆ, ਤੇ ਘਰ ਦੀਆਂ ਮਜਬੂਰੀਆਂ ਕਿੰਨੀਆਂ ਹੁੰਦੀਆਂ ਵਾ। ਮੰਮੀ ਉਹਨਾਂ ਦੀ ਤੇ ਝੱਟ ਹੀ ਹਵਾ ਹੋ ਗਈ ਆ, ਕੋਈ ਨਹੀਂ ਆਪਾਂ ਅੱਡ ਸੌਦਾ ਦੀਪ ਨੂੰ ਪਾ ਦਿੰਨੇ ਆ, ਦੀਪ ਨੂੰ ਉਹ ਕਰ ਦਿੰਦੇ। ਹੁਣ ਜੇ ਤੈਨੂੰ ਮੰਨ ਲਓ ਅੱਡ ਵੀ ਸੌਦਾ ਪਾ ਕੇ ਦੇਣਗੇ ਮੰਮੀ ਹੋਣੀ, ਤੇ ਤਾਂ ਵੀ ਵਿੱਚ ਮੈਂ ਹੀ ਬੁਰੀ ਬਣਦੀ ਆ ਨਾ। ਹਰ ਗੱਲ 'ਚ ਤੇ ਬੁਰੀ ਮੈਂ ਹੀ ਸਾਬਤ ਹੋਣਾ ਨਾ ਕਿ ਭਰਜਾਈ ਨਹੀਂ ਚੰਗੀ ਹੈਗੀ।
ਨਹੀਂ ਭਾਬੀ, ਇਹ 'ਚ ਹਵਾ ਵਾਲੀ ਕੋਈ ਗੱਲ ਨਹੀਂ ਆ। ਜੇ ਉੱਥੇ ਮੈਂ ਬੜੀ ਚੰਗੀ ਸੌਖੀ ਰਹਿਣ ਦੀ ਹੋਵਾਂ ਤੇ ਮੈਨੂੰ ਲੈ ਕੇ ਆਉਣ ਤੇ ਫੇਰ ਹਵਾ ਦੀ ਗੱਲ ਆ। ਗੱਲ ਤੇ ਮੇਰੀ ਮਜਬੂਰੀ ਦੀ ਆ। ਮੈਂ ਉੱਥੇ ਹੁਣ ਮਜਬੂਰ ਹੋ ਗਈ ਆ, ਮੇਰੇ ਤੇ ਇਲਜ਼ਾਮ ਲਾਉਣ ਲੱਗ ਪਈ ਆ। ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਮੈਂ ਇਦਾਂ ਦੀ ਨਹੀਂ ਹਾਂ ਜਿੱਦਾਂ ਦੀਆਂ ਉਹਨੇ ਗੱਲਾਂ ਕਰਤੀਆਂ। ਮੈਂ ਤਾਂ ਆਨੀ ਆ ਵੀ ਅੱਜ ਮੇਰੇ ਤੇ ਲੱਗਣ ਡਿਆ, ਕੱਲ ਨੂੰ ਮੇਰੀ ਧੀ ਆ, ਉੱਤੇ ਉਂਗਲਾਂ ਉੱਠਣਗੀਆਂ। ਤੁਸੀਂ ਸਮਝੋ ਮੇਰੀ ਗੱਲ ਨੂੰ।
ਉਹ ਤੇ ਚੱਲ ਗੱਲ ਠੀਕ ਆ ਦੀਪ, ਬਾਕੀ ਤੈਨੂੰ ਵੀ ਇਹ ਗੱਲ ਦਾ ਪਤਾ ਵਾ ਘਰ ਦੀਆਂ ਮਜਬੂਰੀਆਂ, ਘਰ ਦੇ ਵਿੱਚ ਰਹਿਣ ਬਹਿਣ ਕਿੱਦਾਂ ਦਾ ਵਾ, ਕਿੱਦਾਂ ਦਾ ਹਿਸਾਬ ਕਿਤਾਬ, ਆਪੋ ਆਪਣੇ ਘਰਾਂ ਦੇ ਹਿਸਾਬ ਕਿਤਾਬ ਦਾ ਹੀ ਪਤਾ ਹੁੰਦਾ ਵਾ। ਵੇ ਦੀਪ, ਗੱਲ ਉਹ ਵੀ ਹੈ ਵਾ, ਚੱਲ ਜਿੱਦਾਂ ਵੀ ਕੋਈ ਵੀ ਗੱਲ ਲਾ ਲਾ, ਜੇ ਹੁਣ ਸਿੰਮੂ ਹੁਣਾਂ ਨੇ ਇੱਥੇ ਰਹਿਣਾ ਵਾ, ਉਹਨਾਂ ਨੂੰ ਮੈਂ ਡੁੱਲੇ ਵਿਗੜੇ ਤੋਂ ਵੀ ਕਹਿਣਾ ਤਾਂ ਵੀ ਆਪਣੇ ਘਰੇ ਲੜਾਈ ਪੈਣੀ ਆ ਨਾ। ਮੰਮੀ ਨੇ ਕਹਿਣਾ ਵਾ ਲੈ ਮੇਰੇ ਦੋਹਤੀਆਂ ਨੂੰ ਇਹ ਝਿੜਕਦੀ ਏ, ਚੰਗਾ ਨਹੀਂ ਚਾਹੁੰਦੀ। ਆਪਾਂ ਵੀ ਨਿੱਕਾ ਜਿਹਾ ਪਰਿਵਾਰ ਆ, ਵਧੀਆ ਢੰਗ ਤਰੀਕੇ ਦੇ ਨਾਲ ਅਸੀਂ ਰਹਿਣ ਡਏ ਆ। ਮੈਂ ਇਹੀ ਕਹਿੰਦੀ ਆ ਕਿ ਰੋਜ਼ ਦਾ ਕਲੇਸ਼ ਰਿਹਾ ਕਰਨਾ ਨਿਆਣਿਆਂ ਤੋਂ ਜ਼ਿਆਦਾ ਤਾਂ ਰਹਿਣਾ ਹੀ। ਮੰਮੀ ਨੇ ਤਾਂ ਹਰ ਗੱਲ ਤੇ ਹੀ ਕਹਿਣਾ ਵਾ ਵੀ ਇਹ ਨਿਆਣਿਆਂ ਨੂੰ ਝਿੜਕਦੀ ਆ, ਖਾਣ ਤੋਂ ਝਿੜਕਦੀ, ਪਾਉਣ ਤੋਂ ਝਿੜਕਦੀ, ਡੋਲਾ ਵਿਗੜੇ ਤੋਂ ਕਹਿਣਾ ਤੇ ਤੁਹਾਨੂੰ ਪਤਾ ਮੈਨੂੰ ਪੈਣਾ ਹੀ ਆ ਹਨਾ।
ਨਹੀਂ ਭਾਬੀ ਜੀ, ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਸਿੰਮੂ ਹੋਣੀ, ਤੁਸੀਂ ਵੀ ਤੇ ਉਹਨਾਂ ਨੂੰ ਗਲਤੀ ਤੋਂ ਆਖੋਗੇ, ਉਦਾਂ ਥੋੜੀ ਆਖੋਗੇ।
ਬਾਕੀ ਮੰਮੀ ਉਹਨਾਂ ਨੇ ਚਲੋ ਜੋ ਫੈਸਲਾ ਲੈ ਲਿਆ ਵਾ, ਉਹਨਾਂ ਨੇ ਸਹੀ ਲਿਆ, ਉਹਨਾਂ ਨੇ ਕਿਹੜਾ ਗਲਤ ਲਿਆ। ਜਦੋਂ ਕਹਿ ਤਾ ਵੀ ਲਿਆਉਣਾ ਵਾ ਤੇ ਫਿਰ ਲਿਆਉਣਾ ਹੀ ਆ। ਜੇ ਮੈਂ ਮੰਮੀ ਉਹਨਾਂ ਨੂੰ ਕਹੂੰਗੀ ਵੀ ਨਹੀਂ ਲਿਆਉਣਾ ਤੇ ਤਾਂ ਵੀ ਮੈਂ ਬੁਰੀ ਆ। ਤੇ ਮੈਂ ਤਾਂ ਉਹੀ ਗੱਲ ਵੀ ਚਾਰ ਚੁਫੇਰੇ ਫਸਣ ਵਾਲੀ ਆ, ਸੱਪ ਦੇ ਮੂੰਹ 'ਚ ਕੋੜ ਕਿਰਲੀ ਆਈ ਆ, ਨਾ ਉਹ ਖਾਂਦਾ ਤੇ ਨਾ ਉਹ ਛੱਡਦਾ, ਉਹ ਗੱਲ ਹੀ ਉਹ ਮੇਰੀ ਤੇ।
ਨਹੀਂ ਹੁਣ ਤੇ ਉੱਠ ਜਾ, ਹੁਣ ਤੇ ਲੀੜੇ ਵੀ ਮੈਂ ਧੋਤੇ ਆ, ਚਾਹ ਬਣਾ ਘੁੱਟ, ਮੈਨੂੰ ਇੰਨਾ ਥਕਾਵਟ ਹੋਈ ਆ ਕਿਤੇ ਚਾਹ ਪੀਵਾਂ। ਫੇਰ ਦੀ ਬਹਾਨਾ ਲਾ ਕੇ ਬੈਠੀ ਆ ਵੀ ਲੀੜੇ ਧੁੱਪ ਹੀ ਜਾਣ ਫੇਰ ਹੀ ਮੈਂ ਕਿਤੇ ਫੋਨ ਛੱਡਾਂ, ਤਾਂ ਵੀ ਨਹੀਂ ਛੱਡਣ ਡਈ ਕਿਤੇ, ਐਡੀ ਵੈਰਨ ਹੋ ਗਈ ਆ ਤੂੰ।
ਨਹੀਂ ਨਹੀਂ, ਮੇਰੀ ਗੱਲ ਸੁਣ, ਮੈਂ ਮੰਜੇ ਤੇ ਪਈ ਨਹੀਂ ਤੈਨੂੰ ਦੇਖਦੀ।
ਫੜਾ ਉਰੇ, ਕੀ ਇਹਦੇ ਵਿੱਚ ਵਾ?
ਇਹਨੂੰ ਰਹਿਣ ਦੇ। ਜੇ ਕਿਤੇ ਮੈਂ ਢਿੱਲੀ ਮੱਠੀ ਹੋ ਜਾਨੀ ਆ ਨਾ ਤੇ ਤੁਸੀਂ ਮਾਸਾ ਨੀ ਮੇਰੀ ਕੇਅਰ ਕਰਦੇ ਵੀ ਮੇਰੀ ਨਹੁੰ ਵਾ। ਜੇ ਕਿਤੇ ਲਾਡਲੀ ਤੇਰੀ ਦੂਜੀ ਨਹੁੰ ਪਈ ਹੁੰਦੀ ਨਾ ਬਿਮਾਰ, ਤੇ ਕਿਤੇ ਤੱਤੇ ਨਹੀਂ ਕਿਤੇ ਠੰਡੇ, ਕਿਤੇ ਕਹਿਣਾ ਸੁੰਡ ਬਣਾ ਦਿੰਨੀ ਆ, ਤੈਨੂੰ ਸੰਨ ਚੜ ਗਈ ਹੋਣੀ ਆ, ਤੈਨੂੰ ਸਿਆਲ ਆ ਠੰਡ ਲੱਗ ਗਈ ਹੋਣੀ ਆ। ਤੇ ਪਰ ਮੇਰਾ ਦੁੱਖ ਨਹੀਂ ਤੁਹਾਨੂੰ ਦਿਖਦਾ। ਮੇਰੀ ਮਾਂ ਨੇ ਤੇ ਬੁਲਟ ਪ੍ਰੂਫ ਪੈਦਾ ਕੀਤੀ ਆ ਵੀ ਇਹਨੂੰ ਕਿਹੜੀ ਠੰਡ ਲੱਗਦੀ ਆ, ਗਰਮੀਆਂ 'ਚ ਇਹਨੂੰ ਗਰਮੀ ਲੱਗਦੀ ਤੇ ਸਿਆਲ 'ਚ ਇਹਨੂੰ ਠੰਡ ਨਹੀਂ ਲੱਗਦੀ, ਹੈਨਾ?
ਤੈਨੂੰ ਤੇ ਮੈਂ ਜ਼ਹਿਰ ਘੋਲ ਘੋਲ ਦਿੰਨੀ ਆ ਜਿਹੜੀ ਮੈਂ ਤੈਨੂੰ ਬੁਰੀ ਲੱਗਦੀ ਆ।
ਤੇ ਫਿਰ ਕੀ ਸ਼ੌਂਕ ਚੜਿਆ ਸੀ ਉਹਨੂੰ ਉੱਥੇ ਘੱਲਣ ਦਾ? ਵੀ
ਕਿਸਮਤ ਤੇ ਮੇਰੀ ਮਾੜੀ ਹੋ ਗਈ, ਜਿੱਦਣ ਮੈਂ ਤੈਨੂੰ ਇੱਥੋਂ ਡੋਲੇ ਚੋਂ ਕੱਢਿਆ ਸੀ ਨਾ, ਤੈਨੂੰ ਉਦੋਂ ਹੀ ਥਾਪੀ ਤੇਰੇ ਦੁਆਲੇ ਰੱਖਦੀ ਨਾ, ਫੇਰ ਤੂੰ ਸੂਤਰ ਆਉਣਾ ਸੀ, ਕੰਨ ਚ ਪਾਈ ਨੇ ਨਹੀਂ ਸੀ ਦੁਖਣਾ ਤੂੰ।
ਮਵੀ ਨਾ ਜਿੱਦਣ ਡੋਲੇ 'ਚ ਇੱਥੇ ਪੈਰ ਪਾਇਆ ਨਾ, ਥੱਲੇ ਤੁਹਾਡੇ ਘਰ 'ਚ ਪੈਰ ਰੱਖਿਆ ਸੀ ਤੇ ਮੈਂ ਵੀ ਨਿਕਲਦੀ ਨਹੀਂ ਵੇਖ ਲਿਆ ਸੀ ਵੀ ਸੱਸ ਮੇਰੀ ਹੈ ਤੇ ਪੂਰੀ ਕਿਤੇ ਤੇਜ਼ ਆ 12 ਤਾਲੀ, ਪਰ ਫਿਰ ਮੈਂ ਹਾਂ ਅੱਜ ਸੁਧਰ ਜੂ ਕੱਲ ਸੁਧਰ ਜੂ, ਪਰ ਤੂੰ ਸੁਧਰੀ ਨਹੀਂ, ਦਿਨੋਂ ਦਿਨ ਵਿਗੜਦੀ ਗਈ ਨਹੁੰ ਵਾਂਗੂ ਆ।
ਇਹ ਨਹੀਂ ਹੋਣੀ ਕਿਤੇ, ਹੋਣੀ ਏ ਵਾਕਿਆ ਤੂੰ ਹੋਣੀ ਆ।
ਜਦੋਂ ਪਤਾ ਵਾ ਵੀ ਮੇਰੇ ਕੋ, ਮੇਰੀ ਗੱਲ ਸੁਣ ਲੈ, ਜਦੋਂ ਤੈਨੂੰ ਪਤਾ ਨਾ ਵੀ ਮੇਰੇ ਕੋ ਕੰਮ ਨਹੀਂ ਹੁੰਦਾ ਤੇ ਨਾ ਮਹਾਰਾਣੀ ਨੂੰ ਘੱਲਿਆ ਕਰ।
ਚਾਹ ਧਰ ਉੱਠ ਕੇ ਜਾ, ਜਾ ਮੇਰਾ ਸਿਰ ਨਾ ਖਾ, ਚਾਹ ਧਰ ਜਾ।
ਤੀਜੇ ਕੁ ਦਿਨ ਪੇਕਿਆਂ ਦਾ ਜਿਹੜਾ ਇਹਨੂੰ ਮੋਹ ਚੜਿਆ ਵਾ, ਮਾਂਹ ਚੜਿਆ ਰਹਿੰਦਾ ਵਾ।
ਤੇ ਮਹਾਰਾਣੀ ਤੇ ਤੂੰ ਵੀ ਮੇਰੇ ਵਾਸਤੇ ਮਹਾਰਾਣੀ ਆ।
ਆਹੋ, ਫਿਰ ਮੇਰਾ ਸਰੀਰ ਅੱਜ ਨਹੀਂ ਕੰਮ ਕਰਨਾ, ਮੈਨੂੰ ਤਾਂ ਬੁਖਾਰ ਬਹੁਤ ਜ਼ਿਆਦਾ ਕੰਬ ਕੰਬ ਗਿਆ, ਤੈਨੂੰ ਕੀ ਦਿਖਦਾ ਵਾ?
ਪਤਾ ਨਹੀਂ ਇਹਦਾ ਸਰੀਰ ਇਹਦਾ ਕਦੋਂ ਕੰਮ ਕਰਦਾ ਵਾ, ਜਦੋਂ ਸੂਟ ਬਣਾਉਣੇ ਹੋਣ ਵੰਨ ਸਵੰਨੇ ਉਦੋਂ ਕੰਮ ਕਰਦਾ, ਤੇ ਜਾਂ ਕਿਤੇ ਚੰਗਾ ਕੜਾਹ ਬਣਾਇਆ ਹੋਵੇ ਉਦੋਂ ਇਹਦਾ ਕੰਮ ਕਰਦਾ ਸਰੀਰ।
ਤੇਰੀ ਆਪਣੀ। ਹਾਂ
ਸਾਡੇ ਵਰ ਮੇਰੇ ਉਹ ਤਾਂ ਆਂਦੇ ਕਿਸਮਤ ਸੜ ਗਈ, ਪਾਣੀ ਦਾ ਗਲਾਸ ਨਹੀਂ ਇਹਦੇ ਹੱਥੋਂ ਤੇ ਕਿਤੇ।
ਵੇਖਾਂ ਕਿਤੇ ਨੋਟ ਦਿੰਦੀ ਸੂਟਾਂ ਵਾਸਤੇ ਮੈਨੂੰ।
ਲੂਹਾ ਫੂਕਾ ਆਪੇ ਕਰਨਾ ਪੈਣਾ ਮੈਨੂੰ ਤੇ ਲੱਗਦਾ।
ਹਾਂ ਤੇ ਕਰ ਲਾ, ਮੈਨੂੰ ਕੋਈ ਅਹਿਸਾਨ ਨਹੀਂ ਆ, ਨਾ ਮੇਰੇ ਕੋ ਹੁੰਦਾ ਵਾ।
ਮੰਗੀ ਘੁੱਟ ਚਾਹ ਹੀ ਤੇ ਇਹਨੇ ਤੇ ਕਿਤੇ ਮੱਥਾ ਲਾਉਣਾ ਵੀ ਇਹਦੇ ਨਾਲ ਜਿਹੜਾ ਨਾ, ਉਹ ਤੇ ਕੀ ਕਰਾਂ, ਸਿਰ ਖਾ ਲਿਆ ਮੇਰਾ ਇਹ ਬੁੱਢੀ ਨੇ। ਸਿਆਣੇ ਆਂਦੇ ਆ ਵੀ ਕਰਮਾਂ 'ਚ ਸੁੱਖ ਹੋਵੇ ਪਹਿਲੇ ਦਿਨੋਂ ਮਿਲ ਜਾਣਾ ਵਾ, ਜੇ ਨਹੀਂ ਹੈਗਾ ਤੇ ਬੰਦਾ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੇ ਵੀ ਉਹ ਸੁੱਖ ਉੱਥੋਂ ਆ ਜਾਊਗਾ, ਰੱਬ ਦੇ ਘਰੋਂ ਉੱਥੋਂ, ਪਰ ਪਰਮਾਤਮਾ ਤੇਰੇ ਘਰੋਂ ਸੁੱਖ ਜਿਹੜਾ ਆਉਣਾ ਹੀ ਚਾਹੀਦਾ ਵਾ। ਪਰ ਇਹੋ ਜਿਹੀ ਚਵਲ ਜਿਹੜੀ ਨਾ ਇਹਨੂੰ ਅਕਲ ਬੁੱਧੀ ਦਈ। ਚਾਹ ਘੁੱਟ ਮੰਗੀ ਕਿੱਥੇ ਚੜੀ ਆ ਇਹ।
ਕੀ ਹੋਇਆ ਮੇਰੇ ਪੁੱਤ ਨੂੰ? ਕੀ ਹੋਇਆ ਵਾ?
ਹਾਏ ਨੀ, ਕਿੱਥੇ ਚਲ ਗਈ ਰੋਂਦੀ? ਕਿੱਥੇ ਚਲ ਆ? ਵੇਖ ਲਾ ਭੈਣ ਜੀ ਆਏ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਮੰਮੀ, ਕੁੜੀ ਬਾਹਰ ਰੋਣ ਡਈ ਆ ਤੇ ਤੁਸੀਂ ਅੰਦਰ ਬੜੇ ਜੇ।
ਕੁਛ ਨੀ ਦੀਪ, ਹੋਰ ਠੀਕ ਆ?
ਠੀਕ ਤੇ ਹੈਗੀ ਆ, ਇਹਨੂੰ ਰਵਾਇਆ ਇੰਨਾ ਕੀ ਹੋਇਆ ਵਾ?
ਇਹ ਕਹਿੰਦੀ ਗੁੜ ਦੇ, ਤੇ ਮਗਰੋਂ ਆਂਦੀ ਪਾਣੀ ਦਾ ਗਲਾਸ ਦੇ, ਤੇ ਅੰਦਰ ਰੋੜੀ ਜਾਣ ਡਈ ਆ, ਤੇ ਜੇ ਮੈਂ ਨਹੀਂ ਤੇ ਬਾਹਰ ਨੂੰ ਨੱਠੇ ਵੀ ਮੰਮਾ ਕੋ ਚੱਲੀ ਆ।
ਰੋ ਰੋ ਕੇ ਲਾਲੋ ਲਾਲ ਹੋਣ ਡਈ ਆ।
ਤੇ ਆਜੋ ਆਜੋ ਭੈਣ ਜੀ।
ਗਈ ਸਿੰਮੂ ਸਕੂਲ?
ਗਈ ਆ। ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ ਆ।
ਮੰਮੀ।
ਆਜੋ ਭੈਣ ਜੀ।
ਮੰਮੀ, ਸਤਿ ਸ਼੍ਰੀ ਅਕਾਲ।
ਬਹਿ ਜਾ, ਮੈਂ ਪਾਣੀ
ਸਤਿ ਸ੍ਰੀ ਅਕਾਲ ਰਾਜੀ ਦਵਿੰਦਰ।
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ, ਵਧੀਆ।
ਦਵਿੰਦਰ, ਪਾਣੀ ਲੈ ਕੇ ਆ।
ਲਿਆਨੀ ਬੈਠ।
ਕੁੜੀ ਨੇ ਅੱਜ ਮੇਰੀ ਬਾਂਹ ਲੱਲੀ, ਮੇਰੀ ਸਗੋਂ ਬਾਂਹ ਵੀ ਪੀੜ ਹੋਣ ਲੱਗ ਪਈ, ਸੱਟ ਮੇਰੇ ਓਦਾਂ ਹੱਥ ਤੇ ਲੱਗੀ, ਪਰ ਰੀ ਰੀ ਕਰੀ ਜਾਣ ਡਈ ਆ, ਹਟਦੀ ਨੀ। ਜਿੱਦਾਂ ਨਾ ਵੀ ਹੁੰਦਾ ਵਾ ਨਾ ਵੀ ਮਾਂ ਨੂੰ ਦੇਖਦੀ ਨੀ।
ਮਾਂ ਮਾਂ ਹੀ ਹੁੰਦੀ ਭੈਣ ਜੀ, ਮਾਂ ਤੋਂ ਬਗੈਰ ਜੀ ਨੀ ਲੱਗਦਾ।
ਉਹੋ ਹੀ ਆ ਨਾ।
ਛੋਟੀ ਆ ਨਾ ਬੱਚੀ ਆ ਹਲੇ।
ਬਥੇਰਾ ਚੋਗਾ ਦੇਣ ਡਈ ਖਾਣ ਨੂੰ, ਕਦੀ ਕੋਹ ਕਦੀ ਕੋਹ, ਪਰ ਫੇਰ ਵੀ ਵਿੱਚੋਂ ਵਿੱਚ ਰੋਈ ਜਾਂਦੀ, ਰੋਈ ਜਾਂਦੀ ਆ।
ਆ ਲਓ ਮੰਮੀ, ਅਦੀ ਪਾਣੀ ਲੈ ਲਾ ਨੀ।
ਉਹਦਾ ਫਿਰ ਜੀ ਨੀ ਲੱਗਾ ਦੀਪ ਤੋਂ ਬਗੈਰ।
ਦੀਪ, ਪਾਣੀ ਪੀ ਲੈ ਕੁੜੀਏ।
ਹੋਰ ਸੁਣਾਓ ਮੰਮੀ, ਪਰਿਵਾਰ ਦਾ ਠੀਕ ਠਾਕ?
ਪਰਿਵਾਰ ਠੀਕ ਠਾਕ ਆ, ਵਧੀਆ, ਤੁਸੀਂ ਸੁਣਾਓ ਆਪਣਾ।
ਲੈ ਦੇ ਪਾਣੀ ਪੀ ਲਾ।
ਪੀਤਾ ਮੈਂ ਪਾਣੀ।
ਵੇਖਾਂ ਹੁਣ ਮਾਂ ਜੁੜ ਗਈ ਆ ਤੇ ਰੋਣਾ ਵੀ ਉੱਡ ਗਿਆ।
ਆਹੋ ਕੇ ਖੁਸ਼ ਹੋ ਗਈ ਹੈ।
ਮੰਮੀ, ਉਹਨੂੰ ਭੁੱਖ ਲੱਗੀ ਸੀ।
ਨਹੀਂ, ਮੈਂ ਦੀਪ ਦੁੱਧ ਸਵੇਰੇ ਨੂੰ ਗਰਮ ਕਰਕੇ ਪਹਿਲਾਂ ਦਿੱਤਾ ਵਾ। ਕੁਛ ਕੋਹ ਪੀ ਲੈਂਦੀ, ਕੋਹ ਰੋੜ ਲੈਂਦੀ, ਹਿਰਵਾ ਤੇ ਉਹਨੂੰ ਮਾਂ ਦਾ ਸੀ ਤੇ ਦੁੱਧ ਉਹਨੇ ਕੀ ਕਰਨਾ ਸੀ?
ਆਹੋ, ਅੱਜੀ ਪੱਜੀ ਐਵੇਂ ਰੋਂਦੀ ਸੀ, ਹੈਗਾ ਤਾਂ ਮਾਂ 'ਚ ਧਿਆਨ ਸੀ ਉਹਦਾ।
ਹਾਂ, ਰੋਂਦੀ। ਹਾਂ, ਭਾਜੀ ਠੀਕ ਠਾਕ ਨੇ?
ਆਹ ਭਾਜੀ ਤੇ ਠੀਕ ਠਾਕ ਆ, ਪਰ ਦੀਪ ਵੱਲੋਂ ਸਾਨੂੰ ਬੜੀ ਪਰੇਸ਼ਾਨੀ ਜੀ ਰਹਿੰਦੀ ਆ।
ਜਦੋਂ ਮੈਂ ਹੈਗੀ ਆ ਤੇ ਤੁਹਾਨੂੰ ਕੀ ਲੋੜ ਵਾ ਏਡੀ ਟੈਨਸ਼ਨ ਲੈਣ ਦੀ?
ਨਹੀਂ ਭੈਣ ਜੀ, ਹੁਣ ਤੇ ਮੈਂ ਲੈਣ ਹੀ ਆ ਗਈ ਆ, ਹੁਣ ਮੈਂ ਸਿੰਮੂ ਹੁਣਾਂ ਨੂੰ, ਇਹਨਾਂ ਨੂੰ ਦੀਪ ਨੂੰ ਲੈ ਜਾਣਾ ਵਾ।
ਹਾਏ ਹਾਏ, ਇਹ ਕਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡਏ ਈ ਓ? ਮੇਰੀ ਇੱਥੇ ਘੜੀ ਕਿੱਦਾਂ ਲੰਘਣੀ ਜੇ ਤੁਸੀਂ ਸਿੰਮੂ ਹੁਣਾਂ ਨੂੰ ਲੈ ਗਏ ਤੇ?
ਭੈਣ ਜੀ, ਸਾਲ ਦੋ ਸਾਲ ਤੇ ਝੱਟ ਲੰਘ ਜਾਂਦੇ ਆ, ਤੇ ਜਦੋਂ ਮਰਜ਼ੀ ਤੁਸੀਂ ਮਿਲਣ ਆਓ, ਤੁਹਾਡੀ ਵਾਸਤੇ ਬੂਹੇ ਖੁੱਲੇ ਆ।
ਤੁਸੀਂ ਤੇ 2 ਸਾਲ ਏਦਾਂ ਕਹਿਤਾ ਵਾ ਵੀ ਜਿੱਦਾਂ ਹੁਣ ਸਵੇਰੇ ਨਾਨਕੇ ਚੱਲੀਆਂ ਵਾ ਤੇ ਸ਼ਾਮਾਂ ਨੂੰ ਆ ਜਾਣਾ। 2 ਸਾਲ ਪਤਾ ਕਿੰਨੇ ਹੁੰਦੇ ਆ? ਉਂਗਲਾਂ ਤੇ ਗਿਣੋ ਹਾਂ। ਤੁਸੀਂ ਤੇ ਮੇਰੀ ਜਾਨ ਕੱਢਣ ਲੱਗੇ ਈ ਓ।
ਉਹ ਨਹੀਂ, ਸੁੱਖ ਦੇ ਜਿਹੜੇ ਉਹ ਝੱਟ ਲੰਘ ਜਾਂਦੇ ਆ, ਦੁੱਖ ਦੇ ਨਹੀਂ ਲੰਘਦੇ।
ਇਹ ਤੇ ਮੈਨੂੰ ਲੱਗਦਾ ਤੁਸੀਂ ਮੈਨੂੰ ਭੱਠੀ 'ਚ ਸੁੱਟ ਕੇ ਤੇ ਫੇਰ ਜਾਣਾ ਵਾ, ਏਦਾਂ ਖੜਨਾ। ਆਹ ਗੱਲਾਂ ਨੀ ਮੈਨੂੰ ਚੰਗੀਆਂ ਲੱਗੀਆਂ ਭੈਣ ਜੀ, ਮੈਂ ਨੀ ਕਿਤੇ ਵੀ ਆਪਣੀ ਦੀਪ ਨੂੰ ਜਾਣ ਦੇਣਾ।
ਨਹੀਂ ਮੰਮੀ।
ਮੈਂ ਕਿੱਦਾਂ ਤਿੰਨ ਤਿੰਨ ਜੀ ਘਰੋਂ ਕੱਢਦਾ?
ਮੇਰੀ
ਹੁਣ ਤੇ ਭੈਣ ਜੀ ਅਸੀਂ ਫੈਸਲਾ ਲੈ ਲਿਆ ਵਾ ਇਹ ਆਪਣੇ ਇਹਦੇ ਪਾਪੇ ਨਾਲ, ਹੁਣ ਤੇ ਮੈਂ ਲੈ ਕੇ ਜਾਣਾ ਵਾ, ਹੁਣ ਨਹੀਂ ਮੈਂ ਰਹਿਣ ਦੇਣੀ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਘਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਤੇ ਹੁੰਦੀਆਂ ਰਹਿੰਦੀਆਂ। ਇਹਦਾ ਮਤਲਬ ਇਹ ਥੋੜੀ ਦੀਪ ਗਈ ਉੱਥੇ ਜਾ ਕੇ ਗਿਣਮਿਣ ਕਰ ਆਈ ਆ। ਜਿੱਥੇ ਦੋ ਭਾਂਡੇ ਉਹਦੇ ਖੜਕਦੇ ਖੜਕਦੇ ਹੀ ਆ। ਕਿਹੜੀ ਦਰਾਣੀ ਜਠਾਣੀ ਆ ਜਿਹਦੀ ਲੜਾਈ ਨਹੀਂ ਹੁੰਦੀ?
ਆ।
ਦਵਿੰਦਰ, ਕਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ? ਤੂੰ ਤੇ ਉਹਦੀ ਸਾਰੇ ਪਿੰਡ 'ਚ ਬਦਨਾਮੀ ਕਰਨੀ ਸ਼ੁਰੂ ਕਰ ਦਿੱਤੀ ਆ। ਤੂੰ ਇਹਨਾਂ ਨਿੱਕੀਆਂ ਮੋਟੀਆਂ ਗੱਲਾਂ ਕਰੀ ਕਹਿੰਦੀ ਆ, ਇਹਦੇ ਪਿੱਛੇ ਹੈ ਨਹੀਂ ਕੋਈ ਇੱਕ ਦੇਸਣ ਵਾ।
ਨਹੀਂ ਭੈਣ ਜੀ, ਇਹਨੂੰ ਮੈਂ ਬਥੇਰਾ ਵੜਦੀ ਆ, ਝਿੜਕਦੀ ਆ। ਜ਼ਬਾਨ ਇਹਦੀ ਓਦਾਂ ਲੰਮੀ, ਪਿੱਛਿਓਂ ਇਹਦੀ ਲੰਮੀ ਆਈ ਜ਼ਬਾਨ, ਉਹਨਾਂ ਕੱਟ ਕੇ ਨਹੀਂ ਕੱਲੀ ਇਹ ਤਾਂ ਵਾ ਇਹਦੀ ਜ਼ਬਾਨ ਇੰਨੀ ਵਧੀ।
ਭੈਣ ਜੀ, ਜੇ ਤੂੰ ਵੱਢਿਆ ਹੁੰਦਾ ਨਾ ਤੇ ਆਹ ਦਿਨ ਸਾਨੂੰ ਵੀ ਨਾ ਵੇਖਣੇ ਪੈਂਦੇ। ਇਹਦੀ ਤਾਂ ਜ਼ਬਾਨ ਐਡੀ ਆ ਕਿਤੇ, ਇਹ ਵੇਂਦੀ ਨੀ ਗਾੜੀ, ਨਿੱਕਾ ਵੱਡਾ ਨੀ ਵੇਂਦੀ। ਇਹਨੂੰ ਪਤਾ ਨੀ ਮੇਰੀ ਦਰਾਣੀ ਆ, ਮੈਂ ਕਿੱਦਾਂ ਕੂਣਾ ਵਾ।
ਲੈ ਲੋਕਾਂ ਦੀਆਂ ਕਿਤੇ ਦਰਾਣੀ ਜਠਾਣੀਆਂ ਜਿਹੜੀਆਂ ਨਹੁੰ ਨਹੀਂ ਖੁੱਬਦੇ, ਇਹਨਾਂ ਨੂੰ ਮੈਂ ਦੱਸਦੀ ਵੀ ਉਹ ਵੇਖ ਲਓ ਦੂਜੇ ਘਰ ਕਿੱਦਾਂ ਰਹਿੰਦੀ ਆ, ਤੀਜੇ ਘਰ ਕਿੱਦਾਂ ਰਹਿੰਦੀ ਆ, ਤੁਸੀਂ ਓਦਾਂ ਰਹਿਣਾ ਵਾ। ਪਰ ਇਹਦੇ ਕਿਤੇ ਜੂਹ ਨਹੀਂ ਸਰਕਦੀ, ਏਦਾਂ ਦੀ ਆ ਕਿਤੇ। ਪਰ ਦੀਪ ਨੂੰ ਨਹੀਂ ਮੈਂ ਕਿਤੇ ਵੀ ਜਾਣ ਦੇਣਾ। ਆਹ ਤੁਸੀਂ ਜਿਹੜਾ ਨਾ ਏਦਾਂ ਨਾ।
ਨਹੀਂ ਨਹੀਂ ਮੰਮੀ, ਜਿੱਥੇ ਦੋ ਭਾਂਡੇ ਤੁਹਾਨੂੰ ਅੱਗੇ ਵਿਆਹ ਖੜਕਦੇ ਆ, ਅਸੀਂ ਕੁੜੀ ਕਿਤੇ ਨਹੀਂ ਜਾਣ ਦੇਣੀ। ਜਵਾਕੜੀਆਂ ਹੁਣ ਜਵਾਨ ਹੋਣ ਡੀਆਂ ਵਾ ਤੇ ਤੁਸੀਂ ਆਂਦੇ ਅਸੀਂ ਨਾਨਕੇ ਲੈ ਜਾਈਏ।
ਇੱਥੇ ਅਸੀਂ ਰਹਿਣ ਵੀ ਨਹੀਂ ਦੇਣੀਆਂ। ਕਿਹਦੇ ਘਰ ਭਾਂਡੇ ਖੜਕਦੇ ਹੋਣਗੇ 6 ਮਹੀਨੇ, ਕਿਹਦੇ ਘਰ ਖੜਕਦੇ ਹੋਣਗੇ ਸਾਲ ਬਾਅਦ, ਤੇ ਤੁਹਾਡੇ ਤੇ ਨਿੱਤ ਖੜਕਦੇ ਰਹਿੰਦੇ। ਤੁਸੀਂ ਤਾਂ ਮੇਰੀ ਕੁੜੀ ਦਾ ਲਹੂ ਪੀਤਾ ਵਾ।
ਦੀਪ, ਤੂੰ ਪੁੱਤ ਸਿਆਣੀ ਬਣ, ਆਹ ਕਿੱਦਾਂ ਦੀਆਂ ਗੱਲਾਂ ਮੈਂ ਸੁਣ ਡਈ ਆ ਹੁਣ।
ਭਰਜਾਈਆਂ 'ਚ ਬਹਿ ਕੇ ਨਾ ਵਸੇਬਾ ਨਹੀਂ ਹੁੰਦਾ, ਕੋਈ ਇੱਕ ਦਿਨ ਦੇ ਦੂ, ਕੋਈ ਦੋ ਦਿਨ ਦੇ ਦੂਗਾ, ਠੀਕ ਆ? ਆਉਣਾ ਆਖਰ ਦੀ ਬਾਕੀ ਤੇ ਇੱਥੇ ਹੀ ਆ।
ਇੱਥੇ ਹੀ ਆਉਣਾ ਵਾ, ਘਰ ਵਾ ਉਹਦਾ, ਭਰਜਾਈਆਂ 'ਚ ਨਹੀਂ ਰਹਿਣ ਚੱਲੀ, ਪਿਓ ਵਾ ਉਹਦਾ ਉੱਥੇ।
ਚਲੋ ਮਾਂ ਪਿਓ ਜੁਗ ਜੁਗ ਜੀਣ, ਆਸ ਹੁੰਦੀ ਮਾਂ ਪਿਓ ਦੇ, ਕਿਸੇ ਦਾ ਹੱਥੀ ਜਿਹੜਾ ਮਾਂ ਪਿਓ ਨੇ ਦੇ ਦੇਣਾ ਪੁੱਛਣਾ ਨਹੀਂ ਕਿਸੇ ਨੇ ਵੀ। ਭਰਾ ਭਰਜਾਈਆਂ ਦਾ ਹੱਥ ਆਧਾਰ ਹੁੰਦਾ ਵਾ, ਪਰ ਫੇਰ ਵੀ ਜਿਹੜੀ ਨਾ ਮੇਰੇ ਘਰ ਦੀ ਰੌਣਕ ਨਾ ਖੜੋ ਇੱਥੋਂ, ਮੈਂ ਕਿੱਦਾਂ ਜੀਣਾ ਵਾ।
ਮੇਰੀ ਗੱਲ ਸੁਣੋ ਨਾਲੇ, ਜੇ ਉਹਨੇ ਕੀਤੀਆਂ ਸੀ ਨਾ ਮਨਜੀਤ ਨੇ ਮੇਰੇ ਨਾਲ ਕੀਤੀਆਂ ਸੀ ਤੇ ਮੈਂ ਵੀ ਕਰਤੀਆਂ, ਇਹ 'ਚ ਕੀ ਹੋ ਗਿਆ ਹੈ?
ਆ ਵੇਖ ਲੋ ਏਦਾਂ।
ਜਦੋਂ ਤੁਹਾਡੀ ਨੂੰਹ ਨੂੰ ਨੀ ਸ਼ਰਮ ਆਈ ਗੱਲਾਂ ਕਰਨ ਲੱਗਿਆ ਤੇ ਮੇਰਾ ਕਾਹਦਾ ਪੜਦਾ ਸੀ?
ਮੇਰੀ ਧੀ ਦੀਆਂ ਸਾਰਿਆਂ ਨੇ ਗੱਲਾਂ ਕੀਤੀਆਂ ਕਿ ਇਹਨੂੰ ਸ਼ਰਮ ਨਹੀਂ ਆਈ। ਮੈਂ ਅੱਕ ਕੇ ਖਾਣ ਲੱਗੀ ਆ, ਅੱਕ ਕੇ ਲੈਣ ਆਈ ਆ ਹੁਣ।
ਚੱਲ ਮੰਮੀ ਤੁਸੀਂ ਚਾਹ ਪੀਓ, ਬਾਅਦ ਚ ਕਰਦੇ ਆਪਾਂ ਗੱਲ। ਫੜੋ ਚਾਹ, ਠੰਡੀ ਹੋਣ ਡਈ ਆ। ਮੰਮੀ ਤੁਸੀਂ ਵੀ ਨਾ ਐਵੇਂ ਟੈਨਸ਼ਨ ਲਓ, ਮੈਂ ਕਿਤੇ ਨਹੀਂ ਚੱਲ ਜਾਣਾ ਧੀਆਂ ਲਈ ਕੇ, ਇੱਥੇ ਹੀ ਰਹਿਣਾ ਵਾ। ਸਾਲ 6 ਮਹੀਨੇ ਝੱਟ ਲੰਘ ਜਾਣੇ ਆ। ਮਾਸਾ ਸਿੰਮੂ ਦੀਆਂ ਕਲਾਸ ਵੱਡੀ ਹੋ ਜੂਗੀਆਂ ਤੇ ਫਿਰ ਅਸੀਂ ਇੱਥੇ ਹੀ ਆਉਣਾ ਵਾ।
ਦੀਪ, ਨਿਆਣਾ ਮੂੰਹ ਤੇ ਨਿਆਣੀਆਂ ਤੇਰੀਆਂ ਗੱਲਾਂ।
ਮੈਂ ਸੋਚ ਕੇ ਹੀ ਫੈਸਲਾ ਲਿਆ ਵਾ।
ਮੈਂ ਹੈਗੀ ਆ ਕਹਿਣ ਪੁੱਛਣ ਭੈਣ ਜੀ ਮੈਂ ਨਹੀਂ ਏਦਾਂ ਹੋਣ ਦੇਣਾ। ਤੁਹਾਡੇ ਗਾੜੀ ਜੋੜੇ ਹੱਥ, ਸਾਡੇ ਘਰ ਦੀਆਂ ਰੌਣਕਾਂ ਨਾ ਖੜੋ, ਮੈਂ ਤੇ ਮਰ ਜਾਣਾ ਓਦਾਂ ਹੀ।
ਆਵੇ ਤੁਹਾਡੇ ਕੋਲ ਰੌਣਕ ਹੈਗੀ ਆ।
ਇਹ ਤੇ ਰੌਣਕ ਬੜੀ ਲਾਉਂਦੀ ਆ ਤੇ ਰਾਤ ਦਿਨ ਰੌਣਕਾਂ ਲਾ ਛੱਡਦੀ ਆ।
ਆਹੋ, ਰਾਤ ਦਿਨ ਲਾਉਂਦੀ ਆ ਤੇ ਫੇਰ ਰੌਣਕ ਤੇ ਹੈ ਤੁਹਾਡੇ ਕੋਲ ਵਾ, ਤੁਹਾਨੂੰ ਕਾਹਦਾ ਫੇਰ ਦੀਪ ਦਾ ਫਿਕਰ ਵਾ।
ਇਹਨੇ ਤੇ ਹੁਣ ਇਹਨਾਂ ਨੂੰ
ਚਾਹ ਫੜੋ, ਚਾਹ ਠੰਡੀ ਹੋ ਗਈ।
ਇਹਨਾਂ ਦੀ ਲੜਾਈ ਦਰਾਣੀ ਜਠਾਣੀ ਦੀ ਮੈਨੂੰ ਕੋ ਸਜ਼ਾ ਦੇਣ ਡੇ, ਮੈਨੂੰ ਕੋ ਭੱਠੀ 'ਚ ਸੁੱਟ ਕੇ ਚੱਲੇ ਹੈ।
ਲੜਾਈ ਤੇ ਅਸੀਂ ਐ ਨਹੀਂ ਮਾਤਾ, ਤੂੰ ਵੀ ਕਹਿਣ ਜਿੱਦਾਂ ਸਿਰ ਪਾੜ ਤੇ ਹੁੰਦੇ ਆ, ਕਿੱਥੇ ਨਹੀਂ ਲੜਾਈ ਹੁੰਦੀ, ਕਿਹਦੇ ਘਰ ਨਹੀਂ ਆ ਕੰਜਰਖਾਨਾ ਹੁੰਦਾ, ਸਭ ਹੋ ਜਾਂਦੀਆਂ ਵਾ।
ਦਵਿੰਦਰੇ, ਆ ਜੀਭ ਅੰਦਰ ਰੱਖੇ ਨਾ, ਆ ਦਿਨ ਨਾ ਵੇਖਣੇ ਪੈਣ, ਅਜੀਬ ਅੰਦਰ ਰੱਖਿਆ ਕਰ।
ਕੋਈ ਆਪਣੀ ਪੀੜ੍ਹੀ ਥੱਲੇ ਛੋਟਾ ਨਹੀਂ ਫਿਰਦਾ, ਗੱਲ ਤੇ ਇਹ ਆ। ਵੇਖਣੇ ਪੈਣ ਦਿਨ, ਜੇ ਬਹੁਤਾ ਚਾਅ ਵਾ ਤੇ ਲੈ ਜਾਓ, ਪੱਕੀ ਲੈ ਜਾਓ ਫਿਰ।
ਆ ਵੇਖ ਲੈ, ਇਹ ਘੜੀ ਚੋਂ ਦੀ ਮਾਸਾ ਤੇ
ਆਹੋ
ਪੱਕੀ ਲੈਣ ਆਏ ਆ, ਪੱਕੀ ਲੈ ਜਾਂਗੇ, ਫੇਰ ਕੀ ਹੋਊਗਾ?
ਹਾਂ,
ਬੜੀਆਂ ਰੋਟੀਆਂ ਇਹਦੇ ਜੋਗੀਆਂ ਸਾਡੇ ਕੋਲ।
ਮੰਮੀ ਤੁਸੀਂ ਨਾ ਬੋਲੋ, ਮੈਂ ਕਿਉਂ ਪੱਕੀ ਜਾਵਾਂ ਆਪਣਾ ਘਰ ਛੱਡ ਕੇ? ਇਹਦੀ ਕਿਹੜੀ ਗੱਲ ਆ, ਇਹ ਤੇ ਬਥੇਰਾ ਕੁਝ ਆਂਦੀ ਆ। ਆਪਣਾ ਮੂੰਹ ਬੰਦ ਰੱਖ, ਜਦੋਂ ਤੇਰੇ ਨਾਲ ਇਹ ਗੱਲ ਹੀ ਨਹੀਂ ਕਰਦਾ ਤੇ ਤੂੰ ਕਿਉਂ ਸਿਰ ਲੜਾਈ ਜਾਂਦੀ ਆ? ਕਦੀ ਉੱਧਰ ਹੋ ਜਾਨੀ, ਕਦੀ ਉੱਧਰ ਹੋ ਜਾਨੀ ਆ।
ਸ਼ਰਮ ਤੇ ਪਹਿਲਾਂ ਤੈਨੂੰ ਚਾਹੀਦੀ ਸੀ ਜਿਹੜੀ ਲੱਗੀ ਹਾਂ ਉਹਦੇ ਮਾਂ ਨੂੰ ਲੈ ਆਈ ਚੁੱਕ ਕੇ।
ਨਹੀਂ ਬੈਠਿਆ ਖਲੋਤਾ ਵੇਖ ਲਿਆ ਕਰੋ ਤੇਰੀ।
ਤੇ ਮੇਰੀ ਮਾਂ ਮੇਰੇ ਘਰ ਆਉਣਾ ਨਹੀਂ ਆ?
ਆਉਣਾ ਨਹੀਂ ਆ।
ਜੀਭ ਵੇਖਦੀ ਕਿੱਡੀ ਲੰਮੀ ਇਹਨੂੰ ਕਿਤੇ।
ਹੱਦ ਹੋਈ ਆ। ਮੰਮੀ, ਇਹ ਨਹੀਂ ਚੁੱਪ ਰਹਿ ਸਕਦੀ, ਤੁਸੀਂ ਰਹਿਣ ਦੋ, ਸਾਨੂੰ ਸਾਡਾ ਫੈਸਲਾ ਸਹੀ ਆ। ਇਹ ਨਹੀਂ ਚੁੱਪ ਨਹੀਂ ਰਹਿ ਸਕਦੀ, ਇਹਨੂੰ ਕਰਨਾ ਪਊਗਾ ਆ, ਇਹਨੂੰ ਲੱਗ ਜੂ ਪਤਾ, ਇਹਨੂੰ ਕੰਮ ਵਾਲੀਆਂ ਜੋ ਮਿਲੀਆਂ ਸੀ ਮੁਫਤ ਦੀਆਂ।